ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਇੱਧਰ ਅਸੀਂ ਆਏ ਹੋਏ ਆ ਚੀਕੂ ਤੋੜਨ ਵਾਸਤੇ ਤੇ ਬਹੁਤ ਜ਼ਿਆਦਾ ਚੀਕੂ ਲੱਗੇ ਹੋਏ ਨੇ। ਬਸ ਹੁਣ ਤਾਂ ਨਾ ਚੀਕੂਆਂ ਦਾ ਆਪਾਂ ਨੇ ਇੱਥੇ ਹੀ ਐਂਡ ਕਰ ਦੇਣਾ ਹੈ, ਉਸ ਤੇ ਮਗਰੋਂ ਨਹੀਂ ਆਪਾਂ ਤੋੜਾਂਗੇ। ਜਿੰਨੇ ਵੀ ਅੱਜ ਚੀ- ਚੀਕੂ ਲੱਗੇ ਹੋਏ ਨਾ, ਬਸ ਤੋੜ ਲੈਣੇ ਆ। ਤੇ ਹੁਣ ਸਾਡੇ ਬੰਦੇ ਪਹੁੰਚ ਗਏ ਨੇ ਚੀਕੂ ਤੋੜਨ ਵਾਸਤੇ ਤੇ ਇੱਧਰ ਰੇਖਾ ਰਾਣੀ ਨੇ ਵੀ ਪੂਰੀ ਤਿਆਰੀ ਖਿੱਚੀ ਹੋਈ ਆ ਤੇ ਛੋਟੂ ਚੜਿਆ ਹੋਇਆ ਏ ਚੀਕੂ ਦੇ ਬੂਟੇ ਦੇ ਉੱਪਰ। ਕਹਿੰਦਾ ਜੀ ਉੱਪਰ ਬਹੁਤ ਜ਼ਿਆਦਾ ਚੀਕੂ ਲੱਗੇ ਹੋਏ ਨੇ। ਦੇਖੋ ਜੀ, ਘੋੜੀ ਤੇ ਬਿਨਾਂ ਨਹੀਂ ਚੀਕੂ ਵੀ ਟੁੱਟਦਾ ਹੈਗਾ ਤੇ ਬੂਟਾ ਆਪਣਾ ਹੋ ਗਿਆ ਏ ਉੱਚਾ ਲੰਬਾ, ਬਹੁਤ ਵੱਧ ਗਿਆ ਏ ਤੇ ਵਿੱਚ ਚੀਕੂ ਲੱਗੇ ਹੋਏ ਨੇ ਬਹੁਤ ਜ਼ਿਆਦਾ। ਉਹਦੇ ਕਰਕੇ ਭਰਿੰਡਾਂ ਵੀ ਬਹੁਤ ਫਿਰਦੀਆਂ ਨੇ, ਮਧੂ ਮੱਖੀਆਂ ਨੇ, ਤੇ ਇਹਦੇ ਕਰਕੇ ਨਾ ਫਿਰ ਬਹੁਤ ਹੀ ਧਿਆਨ ਨਾਲ ਨਾ ਚੀਕੂ ਤੋੜਨੇ ਪੈਂਦੇ ਨੇ। ਦੇਖੋ ਜੀ, ਅੱਜ ਮੌਸਮ ਵੀ ਹੈਗਾ ਏ ਬਹੁਤ ਵਧੀਆ, ਉਹਦੇ ਕਰਕੇ ਨਾ ਅਸੀਂ ਕਿਹਾ ਵੀ ਸਾਨੂੰ ਵੀ ਲਾਹਾ ਜਿਹਾ ਹੋ ਗਿਆ ਵੀ ਅੱਜ ਮੌਸਮ ਠੰਡਾ ਏ, ਵੀ ਚੀਕੂ ਤੋੜ ਲੈਂਦੇ ਆ। ਦੇਖੋ ਜੀ, ਚੀਕੂ ਖਾਣੇ ਤਾਂ ਸੌਖੇ ਆ ਤੇ ਬੰਦੇ ਇੱਧਰ ਪਹੁੰਚ ਗਏ ਨੇ। ਕਿਉਂ, ਤੇਰਾ ਮਨ ਨਹੀਂ ਕਰਦਾ ਅੱਜ ਚੀਕੂ ਤੋੜਨੇ ਨੂੰ?
नहीं दीदी।
ਕਾਹਤੇ, ਕੀ ਗੱਲ ਹੋ ਗਈ?
धूप लग रहा है।
ਧੁੱਪ ਲੱਗਦੀ ਐ ਤਾਂ ਹੀ ਅੰਬ ਦੀ ਛਾਵਾਂ ਬੈਠੀ ਐ ਹੈਂ, ਵੀ ਛੋਟੂਆ ਤੋੜੂਗਾ।
हम्म।
ਦਸਤਾਨਾ ਤਾਂ ਐ ਪਹਿਨ ਕੇ ਆਈ ਆਂ ਜਿਵੇਂ ਨਾ ਟੋਕਰੀਆਂ ਭਰ ਦੂੰਗੀ ਫਰੂਟਾਂ ਦੀਆਂ। ਥੋੜਾ ਬਹੁਤੇ ਤਾਂ ਤੋੜ ਦੇ।
तोड़ दी।
ਦੇਖੋ ਜੀ, ਇਹ ਵੀ ਵਿਚਾਰੀ ਕੀ ਕਰੇ, ਇਹ ਵੀ ਨਾ ਚੀਕੂ ਤੋੜ ਤੋੜ ਕੇ ਨਾ ਥੱਕ ਗਈ ਐ। ਥੋੜੇ ਕੁ ਦਿਨਾਂ ਮਗਰੋਂ ਫਰੂਟ ਤਿਆਰ ਹੋ ਜਾਂਦਾ ਏ। ਕਦੇ ਜਾਮਣਾ ਤਿਆਰ ਹੋ ਗਈਆਂ, ਕਦੇ ਚੀਕੂ ਤਿਆਰ ਹੋ ਗਿਆ। ਕਹਿੰਦੀ ਦੀਦੀ ਹੁਣ ਨਹੀਂ ਮੈਂ ਚੀਕੂ ਤੋੜਨਾ ਹੈਗਾ। ਮੈਂ ਕਿਹਾ ਚੱਲ ਤੂੰ ਦੋ ਮਿੰਟ ਇਹਨੇ ਦਮ ਲੈ ਲਾ। ਦੇਖੋ ਜੀ, ਇਹ ਤਾਂ ਆਪਣਾ ਢੂਹੀ ਲਾ ਕੇ ਨਾ ਅੰਬ ਦੇ ਬੂਟੇ ਨੂੰ ਬਹਿ ਗਈ ਐ ਆਰਾਮ ਨਾਲ ਤੇ ਛੋਟੂ ਇਹ ਲੱਗਿਆ ਹੋਇਆ ਤੋੜਨ। ਚਲੋ ਜੀ, ਆਪਾਂ ਹੁਣ ਛੋਟੂ ਨੂੰ ਮਿਲਾਉਨੇ ਆ। ਦੇਖੋ ਜੀ, ਛੋਟੂ ਤਾਂ ਨਾ ਉਹ ਉੱਪਰ ਦਰਖਤ ਤੇ ਚੜਿਆ ਹੋਇਆ ਹੈ ਤੇ ਦਿਖਦਾ ਵੀ ਨਹੀਂ ਹੈਗਾ, ਬੂਟਾ ਇੰਨਾ ਜ਼ਿਆਦਾ ਸੰਘਣਾ ਹੋਇਆ ਹੋਇਆ ਨਾ। ਕਹਿੰਦਾ ਵੀ ਇਹ ਜਿਹੜੇ ਚੀਕੂ ਟੁੱਟਣਗੇ ਨਾ, ਵੀ ਬੂਟੇ ਪਰ ਚੜ ਕੇ ਹੀ ਟੁੱਟਣਗੇ, ਵੀ ਹੇਠਾਂ ਦਾ ਹੱਥ ਜਾਂਦਾ ਨਹੀਂ ਹੈਗਾ। ਚਲੋ ਜੀ, ਆਪਾਂ ਨੇ ਫੇਰ ਵੀ ਅੱਧੇ ਚੀਕੂ ਛੱਡ ਦਿੱਤੇ ਨੇ ਤੇ ਬਾਕੀ ਆਪਾਂ ਨੇ ਥੋੜੇ ਜਿਹੇ ਚੀਕੂ ਤੋੜ ਲਏ ਨੇ ਜਿੰਨੇ ਕੁ ਖਾਣੇ ਆ, ਤਸਲਾ ਭਰਿਆ ਹੋਇਆ ਹੈ। ਹੁਣ ਚੀਕੂ ਲੱਗੇ ਹੀ ਹੋਈ ਬਹੁਤ ਜ਼ਿਆਦਾ ਨੇ। ਅਸੀਂ ਕਿਹਾ ਜਿਹੜੇ ਇੱਥੇ ਜੀਰੀ ਲਾਉਂਦੇ ਆ ਨਾ ਬੰਦੇ, ਵੀ ਉਹਨਾਂ ਨੂੰ ਕਹਿ ਦੂੰਗੇ ਵੀ ਤੁਸੀਂ ਤੋੜ ਕੇ ਲੈ ਜਾਓ।
ਜਿਹੜਾ ਹੇਠਾਂ ਗਿਰਿਆ ਉਹ ਨਹੀਂ ਚੱਕਣਾ?
ਨਾ ਨਾ, ਰਹਿਣ ਦੇ, ਪਰ ਹੇਠਾਂ ਜਾਨਵਰ ਖਾ ਲੈਣਗੇ। ਚਲੋ ਜੀ, ਆਪਾਂ ਨੇ ਤਸਲਾ ਭਰ ਲਿਆ ਚੀਕੂਆਂ ਦਾ ਤੋੜ ਕੇ। ਫੇਰ ਵੀ ਦੇਖੋ ਨਾ ਕਿੰਨੇ ਮੋਟੇ ਚੀਕੂ ਨੇ, ਲਿਬੜੇ ਪਏ ਨੇ ਦੇਖੀ ਦੁੱਧ ਜੇ ਨਾਲ। ਅੱਜ ਅਸੀਂ ਨਾ ਛੇਤੀ ਛੇਤੀ ਵਿੱਚ ਦਸਤਾਨਾ ਵੀ ਨਹੀਂ ਪਾਇਆ ਹੈਗਾ ਛੋਟੂ ਨੇ। ਕਹਿੰਦਾ ਚਲੋ ਮੈਂ ਬਾਅਦ ਵਿੱਚ ਤੇ ਨਾ ਆਪਣੇ ਹੱਥ ਚੰਗੀ ਤਰ੍ਹਾਂ ਵਾਸ਼ ਕਰ ਲੂੰਗਾ। ਇਹ ਮੇਮ ਨੇ ਨਾ ਅੱਜ ਇੱਕ ਚੀਕੂ ਨਹੀਂ ਤੜਾਇਆ ਹੈਗਾ। ਅੱਜ ਤੈਨੂੰ ਕੀ ਹੋ ਗਿਆ ਹੈਂ?
कुछ नहीं।
ਚਲੋ ਜੀ, ਹੁਣ ਛੋਟੂ ਵੀ ਨਾ ਚੀਕੂ ਤੋੜ ਕੇ ਲੈ ਚੱਲਿਆ ਘੋੜੀ ਘਰ ਨੂੰ ਤੇ ਆਪਾਂ ਵੀ ਹੁਣ ਚੱਲਦੇ ਆਂ। ਰੇਖਾ, ਚੱਕ ਲੈ ਫੇਰ ਤਸਲਾ।
ਇਹ ਤੋਂ ਵੱਧ ਨਾ ਚੀਕੂ ਹੋਰ ਲੱਗੇ ਹੋਏ ਨੇ।
बहुत दीदी देखिए इसका साइज कितना बड़ा हो गया,
ਹਾਂ, ਸਾਈਜ਼ ਦਾ ਦਿਨ ਪਰ ਦਿਨ ਨਾ ਫਰਕ ਪਈ ਜਾਂਦਾ ਏ।
बहुत बड़ा बड़ा हो गया।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਚੀਕੂ ਤੋੜ ਲਏ ਆ। ਭਰਿੰਡਾਂ ਨੇ ਤਾਂ ਅੱਜ ਇੰਨਾ ਜ਼ਿਆਦਾ ਹਮਲਾ ਕਰਿਆ ਪਿਆ ਨਾ, ਪੱਕ ਗਏ ਨਾ। ਕੁਛ ਹੇਠਾਂ ਵੀ ਮੈਂ ਤੁਹਾਨੂੰ ਦਿਖਾਉਣੀ ਆ, ਬੂਟੇ ਦੇ ਹੇਠਾਂ ਵੀ ਨਾ ਇਸ ਤਰ੍ਹਾਂ ਪੱਕੇ ਪੱਕੇ ਚੀਕੂ ਪਏ ਨੇ। ਉਹਦੇ ਕਰਕੇ ਨਾ ਮੱਖੀਆਂ ਤੇ ਮਖਿਆਲ, ਭਰਿੰਡਾਂ, ਛੋਟੀ ਛੋਟੀ ਬਰੀਕ ਮੱਖੀ ਤਾਂ ਬਹੁਤ ਜ਼ਿਆਦਾ ਏ। ਦੇਖੋ ਜੀ, ਹੁਣ ਦੁਬਾਰੇ ਆਪਣੇ ਨਾ ਫੇਰ ਫਲ ਆਉਣਾ ਸ਼ੁਰੂ ਹੋ ਗਿਆ ਏ। ਇਹਨੂੰ ਬਾਰਾਂ ਮਹੀਨੇ ਤੀਹ ਦਿਨ ਨਾ ਇਸ ਤਰ੍ਹਾਂ ਬਸ ਚੀਕੂ ਲੱਗਿਆ ਹੀ ਰਹਿੰਦਾ ਏ। ਚਲੋ ਜੀ, ਹੁਣ ਆਪਾਂ ਚੀਕੂ ਤੋੜ ਲਿਆ ਏ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਚਲੋ ਜੀ, ਹੁਣ ਆਪਾਂ ਨਾ ਚੀਕੂਆਂ ਨੂੰ ਨਾ ਐਂ ਚੰਗੀ ਤਰ੍ਹਾਂ ਨਾ ਵਾਸ਼ ਕਰ ਦਿੰਨੇ ਆ। ਵਾਸ਼ ਕਰਨ ਤੋਂ ਬਾਅਦ ਨਾ ਫਿਰ ਇਹਨੂੰ ਮੰਜੇ ਤੇ ਸੁੱਕਣੇ ਪਾ ਦਾਂਗੇ। ਇਹਦੇ ਵਿੱਚ ਤਸਲਾ ਧਰ ਲਾ, ਐਕਣੇ ਧੋ ਦੇ, ਵਿੱਚ ਪਾਣੀ ਪਾ ਲਾ ਥੋੜਾ ਜਿਹਾ। ਚੱਲਦੀ ਮੋਟਰ ਪਰ ਤਾਂ ਰੇਖਾ ਛੇਤੀ ਸਾਫ਼ ਹੋ ਜਾਂਦੇ ਆ। ਤੇ ਆਹ ਨਾ ਕਰਦੀ ਕਿਤੇ ਜਾ ਕੇ ਨੱਕੇ ਦੇ ਵਿੱਚ ਇਹ ਨਿਕਲਣ ਸਾਰੇ ਚੀਕੂ। ਇੱਕ ਵਾਰ ਤਾਂ ਨਾ ਧੋਣੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਇੱਕ ਪਾਣੀ ਹੋਰ ਪਾ ਲਾ। ਚਲੋ ਜੀ, ਆਪਣੀ ਮੋਟਰ ਚੱਲਣ ਚੱਲਦੀ ਆ, ਚੱਲਦੀ ਮੋਟਰ ਤੇ ਤਾਂ ਨਾ ਸੌਖੇ ਤਰੀਕੇ ਨਾਲ ਧੋ ਹੋ ਜਾਣੇ ਆ। ਹੱਥ ਫੇਰ ਤੇ ਮਾੜਾ ਜਿਹਾ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਲਾ ਹੱਥ ਨਾਲ, ਹੱਥ ਨਾਲ ਆਏ ਨਾ ਸਿੱਟ, ਇੱਕ ਨਾ ਖਰਾਬ ਕਰ, ਉੱਥੇ ਫੇਰ ਆਲੂ ਦੇ ਵਿੱਚ ਸੁੰਡੀ ਪੈ ਜੂਗੀ ਫਿਰ। ਟੇਢੇ ਕਰਦੇ ਹੁਣ। ਮੇਰੀ ਸਲਾਹ ਤਾਂ ਸਾਰੇ ਹੀ ਸਿੱਟ ਦੇਣੇ ਆ, ਜਾ ਕੇ ਪਾਈਪਾਂ ਦੇ ਵਿੱਚ ਫਸ ਜਾਣੇ ਚੀਕੂ ਤੇਰੇ ਸਾਰੇ। ਤੈਨੂੰ ਮੈਂ ਭੇਜੂਗੀ ਫਿਰ ਚੁਗਣ, ਜੀਰੀ ਦੇ ਵਿੱਚ ਵੜ ਕੇ ਨਾ ਤੂੰ ਹੀ ਚੁਗੀ ਫਿਰ।
ये तो दूर है, ये तो दूर है।
ਦੂਰਦਾਰ ਨਹੀਂ, ਚੰਗੀ ਤਰ੍ਹਾਂ ਧੋ ਦੇ, ਹੱਥ ਫੇਰ ਤੇ ਫਟਾਫਟ,
लेकिन हाथ फेरेगा देखिए अंदर जा रहा है,
ਚੰਗੀ ਤਰ੍ਹਾਂ ਹੱਥ ਫੇਰ ਦੇ ਬਸ।
ये देखिए अंदर जाता है।
ਚੱਲ ਬਸ, ਹੁਣ ਇਹਨੂੰ ਟੇਢਾ ਕਰਕੇ ਪਾਣੀ ਕੱਢ ਦੇ। ਚੱਲ ਹੁਣ ਐ ਚੰਗੀ ਤਰ੍ਹਾਂ ਸਾਫ਼ ਹੋ ਗਏ। ਹੁਣ ਇਹਨੂੰ ਮੰਜੀ ਦੇ ਉੱਪਰ ਨਾ ਸੁੱਕਣੇ ਪਾ ਦੇ, ਜਦ ਐ ਸੁੱਕ ਜਾਣਗੇ ਫਿਰ ਪੱਕਣ ਵਾਸਤੇ ਰੱਖ ਦੂੰਗੇ।
ਚਲੋ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਧੋ ਦਿੱਤੇ ਨੇ। ਧੋ ਕੇ ਨਾ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਮੰਜੇ ਦੇ ਉੱਪਰ ਸੁੱਕਣੇ ਪਾ ਦੇਣੇ।
ਇੱਥੇ ਦੇਖੋ, ਆਪਾਂ ਚੀਕੂ ਤੋੜਦੇ ਤੇ ਐਡਾ ਬੜਾ ਸੱਪ ਨਿਕਲਿਆ, ਸਾਡੀਆਂ ਤਾਂ ਭਾਜੜਾਂ ਪੈ ਗਈਆਂ। ਕੋਬਰਾ ਸੱਪ ਤਾਂ ਬਹੁਤ ਵੱਡਾ।
ਪੱਕੇ ਪੱਕੇ ਇੱਕ ਸਾਈਡ ਕੱਢਤੇ, ਇਹਨਾਂ ਨੂੰ ਵੀ ਕੱਲੇ ਕੱਲੇ ਕਰਦੇ, ਕੱਲੇ ਕੱਲੇ ਕਰਕੇ ਨਾ ਉਹਦੇ ਵਿੱਚੋਂ ਲੈ ਜੀ ਜਿਹੜੇ ਤੇਰੇ ਪੱਕੇ ਪੱਕੇ, ਉਹ ਖਾ ਲਈ ਜਾ ਕੇ।
हाँ, हम नहीं खाएंगे
ਕਿਉਂ, ਹੁਣ ਤੇਰਾ ਦਿਲ ਨਹੀਂ ਕਰਦਾ ਚੀਕੂ ਖਾਣੇ ਨੂੰ?
ना।
ਜੇ ਘਰ ਦੇ ਚੀਕੂ ਹੁੰਦੇ ਆ ਨਾ, ਜੇ ਮੁੱਲ ਦੇ ਲਿਆ ਕੇ ਖਾਣੇ ਹੋਣਗੇ ਨਾ, ਫੇਰ ਤਾਂ ਭੱਜੇ ਫਿਰਦੇ ਆ ਵੀ ਪੈਸਾ ਲਾ ਕੇ ਚੀਜ਼ ਆਉਂਦੀ ਆ। ਇਹ ਹੈਗੇ ਨੇ ਹੁਣ ਮੁਫਤ ਦੇ ਆ, ਹਰੇਕ ਕੋਈ ਨੱਕ ਬੁੱਲ ਮਾਰਦਾ ਏ। ਅਸੀਂ ਤਾਂ ਖਾਣੇ ਨਹੀਂ ਹੈਗੇ ਚੀਕੂ। ਰਿਸ਼ਤੇਦਾਰਾਂ ਦੇ ਤਾਂ ਰੋਜ਼ ਕਮੈ ਉਹ ਕਮੈਂਟ ਕਰਦੇ ਰਿਸ਼ਤੇਦਾਰ ਵੀਡੀਓ 'ਤੇ, ਫੋਨ ਕਰਕੇ ਵੀ ਕਹਿੰਦੇ ਆ, ਕਹਿੰਦੇ ਸਾਡੇ ਵਾਸਤੇ ਵੀ ਤੋੜ ਕੇ ਭੇਜ ਦਿਆ ਕਰੋ।
आकर ले जाए।
ਮੈਂ ਕਿਹਾ ਤਾਂ, ਮੈਂ ਕਿਹਾ ਆ ਜਾਓ, ਨਾਲੇ ਮਿਲ ਜਾਓ, ਨਾਲੇ ਚੀਕੂ ਲੈ ਜਾਓ।
हाँ,
ਹਾਂ, ਮੈਂ ਕਿਹਾ ਵੀ ਸਾਤੇ ਦਾ ਭਾਈ ਆ ਨਹੀਂ ਹੋਣਾ ਹੈਗਾ।
चीकू भी तोड़ना औखा ही है घर में।
ਇੱਕ ਰੇਖਾ ਤੋੜੇ, ਇੱਕ ਦੇ ਕੇ ਆਵੇ ਤੋੜ ਕੇ। ਇਹਨੂੰ ਮੰਜੇ ਪਰੇ ਪਏ ਰਹਿਣ ਦੇ, ਨਾਲੇ ਸੁੱਕ ਜਾਣਗੇ, ਤਸਲੇ 'ਚ ਨਾ ਪਾ, ਫਿਰ ਇਹਨਾਂ ਨੇ ਹੋਰ ਖਰਾਬ ਹੋ ਜਾਣਾ ਏ।
ये तो पक्की है।
ਨਹੀਂ, ਇਹ ਗਿੱਲੇ ਆ ਨਾ ਥੋੜ੍ਹੇ ਜਿਹੇ ਹਲੇ, ਤਸਲੇ 'ਚ ਨਾ ਨਾ ਪਾ ਇਹਨਾਂ ਨੂੰ, ਐਕਣਾ ਹਵਾ ਲੱਗੀ ਜਾਣ ਦੇ। ਦੂਏ ਵੀ ਤਾਂ ਆਪਾਂ ਨੇ ਸੁੱਕ ਗਿਆ, ਤਸਲਾ ਉਧਰ ਲਾਏ, ਇਹਨੂੰ ਤਸਲੇ ਨੂੰ ਉਧਰ ਨੂੰ ਲੈ ਜਾ। ਇੰਨੇ 'ਚ ਥੱਕ ਗਈ।